SDM ਸਾਹਿਬਾ ਸ਼੍ਰੀਮਤੀ ਨਵਨੀਤ ਕੌਰ ਬੱਲ ਜੀ ਦਾ ਇੱਥੇ ਪਹੁੰਚਣ ਤੇ ਸਮੂਹ ਸਟਾਫ ਅਤੇ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਸਹਿਯੋਗ ਕਰ ਰਹੇ ਸਾਰੇ ਅਧਿਆਪਕ ਸਾਹਿਬਾਨ, DPI, PTI ਸਾਹਿਬ ਦਾ ਧੰਨਵਾਦ। ਮੈਡਮ ਨਵਨੀਤ ਕੌਰ ਜੀ ਬੱਲ, SDM ਸਾਹਿਬ ਭੁਲੱਥ ਦਾ ਇੱਥੇ ਪਹੁੰਚਣ ਤੇ ਸਮੂਹ ਸਟਾਫ ਵੱਲੋਂ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਮੈਡਮ ਜੀ, ਮੋਸਟ welcome. ਖੇਡਾਂ ਹਾਂਜੀ, ਮੈਡਮ ਸੁਨੀਤਾ ਠਾਕੁਰ ਜੀ, ਮੈਡਮ SDM ਸਾਹਿਬਾਨ ਦਾ ਸਨਮਾਨ ਕਰਨਗੇ ਜੀ ਮੈਡਮ ਸੁਨੀਤਾ ਠਾਕੁਰ ਜੀ। ਹਾਂਜੀ, ਮੈਡਮ ਜੀ ਵੱਲੋਂ ਤੁਹਾਨੂੰ ਪਰਮਿਸ਼ਨ ਹੈ ਬੱਚੇ ਸਾਰਿਆਂ ਨੂੰ ਕਿ ਗਰਮੀ ਦੇ ਕਾਰਨ ਖੜੇ ਨਾ ਹੋ, ਸਾਰੇ ਬੱਚੇ ਬੈਠ ਜਾਓ। ਅਸੀਂ ਫੇਰ ਇੱਕ ਵਾਰ ਇੱਥੇ ਪਹੁੰਚਣ ਤੇ ਮੈਡਮ ਜੀ ਦਾ ਧੰਨਵਾਦ ਕਰਦੇ ਹਾਂ। ਹਾਂਜੀ, ਮੈਡਮ ਸੁਨੀਤਾ ਠਾਕੁਰ ਜੀ ਨੂੰ ਸਰਦਾਰ ਗੁਲਜ਼ਾਰ ਸਿੰਘ ਜੀ ਮੁੱਖ ਅਧਿਆਪਕ ਸਾਹਿਬਾਨ, ਸ੍ਰੀ ਤਰਸੇਮ ਸਿੰਘ ਸੰਧੂ ਜੀ ਮੁੱਖ ਅਧਿਆਪਕ ਸਾਹਿਬਾਨ ਮੈਡਮ ਜੀ ਦਾ ਸਵਾਗਤ ਕਰਨਗੇ, ਉਹਨਾਂ ਨੂੰ ਛੋਟਾ ਜਿਹਾ ਸਨਮਾਨ ਭੇਟ ਕਰਨਗੇ।
ਬੱਚੇ ਬੈਠ ਜਾਓ।
ਇੱਕ ਵਾਰ ਫੇਰ ਸਵਾਗਤ ਹੈ ਮੈਡਮ ਜੀ ਦਾ। ਸ੍ਰੀ ਸੁਰਿੰਦਰਜੀਤ ਸਿੰਘ ਜੀ ਮੁੱਖ ਅਧਿਆਪਕ ਸਾਹਿਬਾਨ, ਤੁਸੀਂ ਵੀ ਆਓ ਜੀ ਨਾਲ, ਮਾਸਟਰ ਟ੍ਰੇਨਰ ਨੇ ਸਾਰੇ ਸਾਡੇ, ਇਹ ਵੀ ਨਾਲ। ਹੁਣ ਸਾਰੇ ਟੀਚਰ ਆ ਜਾਓ ਨੇੜੇ।
ਇਹ ਫੜ ਕੇ ਰੱਖੋ। ਓਏ ਆ ਜਾ ਤੂੰ, ਫੜ ਕੇ ਰੱਖਣਾ। ਲਾਈਵ ਚੱਲ ਰਿਹਾ। ਉਧਰ ਕੈਮਰਾ ਉੱਥੇ ਬੋਲ।
ਖਿੱਚਣੀ ਨਹੀਂ ਆ। ਲਾਈਵ ਚੱਲਣ ਦੀ ਆ। ਮਾਰ ਦੇਣਾ ਇਹਨਾਂ ਨੂੰ।
ਅੱਜ Kheda Vatan Punjab Diya Block Nadala ਜੋ ਕਿ ਸਰਕਾਰੀ ਹਾਈ ਸਕੂਲ ਖੱਸਣ ਸਕੂਲ ਵਿਖੇ ਹੋ ਰਹੀਆਂ ਹਨ।
ਪਿਆਰੇ ਬੱਚਿਓ,
ਅੱਜ ਦੇ ਮੁੱਖ ਮਹਿਮਾਨ SDM ਭੁਲੱਥ ਤੇ ਅੱਜ ਵੱਖ ਵੱਖ ਸਕੂਲਾਂ ਤੋਂ ਆਏ ਸਰੀਰਕ ਸਿੱਖਿਆ ਅਧਿਆਪਕ, ਸਕੂਲ ਇੰਚਾਰਜ।
ਇੱਕ ਬੜੇ ਮਾਣ ਵਾਲੀ ਗੱਲ ਹੈ ਕਿ ਤੁਹਾਨੂੰ ਆਸ਼ੀਰਵਾਦ ਦੇਣ ਬਹੁਤ ਹੀ ਸਤਿਕਾਰਯੋਗ ਮੈਮ ਜੀ ਸਾਡੇ ਦਰਮਿਆਨ ਪਹੁੰਚੇ ਨੇ। ਮੈਮ ਜੀ ਹੁਣਾਂ ਦਾ ਅਸੀਂ ਭਰਪੂਰ ਸਵਾਗਤ ਕਰਦੇ ਹਾਂ, welcome ਕਰਦੇ ਹਾਂ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮੈਮ ਜੀ ਹੁਣਾਂ ਦੇ ਵਾਸਤੇ। ਔਰ ਪਿਆਰੇ ਬੱਚਿਓ, ਤੁਸੀਂ ਮਿਹਨਤ ਕਰਦੇ ਆ ਔਰ ਤੁਹਾਡੇ ਸਾਹਮਣੇ ਇੰਨੀ ਵੱਡੀ ਐਗਜ਼ਾਮਪਲ ਖੜੇ ਨੇ ਮੈਮ ਜੀ, ਮਿਹਨਤ ਕਰਕੇ ਰੁਤਬਾ ਹਾਸਲ ਕੀਤਾ ਆ। ਔਰ ਤੁਸੀਂ ਵੀ ਪ੍ਰਣ ਕਰੋ, ਮਿਹਨਤ ਕਰਨੀ ਆ ਔਰ ਮੈਮ ਜੀ ਵਾਂਗ ਹੋਣਾ ਵਾਂਗ ਹੀ ਆਪਾਂ ਕਾਮਯਾਬ ਹੋਣਾ ਆ ਜ਼ਿੰਦਗੀ ਦੇ ਵਿੱਚ। ਤੇ ਅਸੀਂ ਮੈਮ ਜੀ ਆਸ਼ੀਰਵਾਦ ਦਿੰਦੇ ਆ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਮਿਹਨਤ ਕਰੋ ਔਰ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੋ।
ਬਹੁਤ ਹੀ ਸਤਿਕਾਰਯੋਗ ਸਾਰੇ ਅਧਿਆਪਕ ਸਾਹਿਬਾਨ, ਸਪੋਰਟਸ ਡਿਪਾਰਟਮੈਂਟ ਤੋਂ ਪਹੁੰਚੇ ਹੋਏ ਸਾਰੇ ਹੀ ਅਫੀਸ਼ੀਅਲ ਤੇ ਬਹੁਤ ਹੀ ਪਿਆਰੇ ਬੱਚਿਓ, ਤੁਹਾਡਾ ਸਾਰਿਆਂ ਦਾ ਇਹਨਾਂ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਸਵਾਗਤ ਹੈ। ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹ ਤੁਹਾਨੂੰ ਗਰਾਊਂਡ ਤੱਕ ਲਿਆ ਕੇ ਜਿਹੜੀਆਂ ਬੇਸਿਕ ਕੁਆਲਿਟੀਜ਼ ਸਪੋਰਟਸ ਸਾਨੂੰ ਦਿੰਦਾ ਹੈਗਾ, ਉਹ ਤੁਹਾਡੇ ਵਿੱਚ ਇਨਕਲਕੇਟ ਕਰਨ ਲਈ ਕੀਤੀ ਗਈ ਹੈ। ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਤੁਸੀਂ ਸਾਰੇ ਪਾਰਟਿਸਿਪੇਟ ਕਰਨ ਇੱਥੇ ਪਹੁੰਚੇ ਹੋ। ਜਦੋਂ ਆਪਾਂ ਪਾਰਟਿਸਿਪੇਟ ਕਰਦੇ ਹਾਂ, ਆਪਾਂ ਉਦੋਂ ਹੀ ਜਿੱਤ ਜਾਂਦੇ ਹਾਂ। ਜਿੱਤ ਤੇ ਹਾਰ ਇੱਕ ਬੰਦੇ ਦੀ ਹੋਣੀ ਹੈ, ਪਰ ਜਿਹੜੀ ਸਭ ਤੋਂ ਵੱਡੀ ਜਿੱਤ ਹੈ, ਉਹ ਪਾਰਟਿਸਿਪੇਟ ਕਰਨ ਦੇ ਵਿੱਚ ਹੈ। ਸੋ ਆਪਣਾ ਪੂਰਾ ਜ਼ੋਰ ਲਾ ਕੇ, ਪੂਰੇ ਜੋਸ਼ ਨਾਲ ਜਿਹੜਾ ਤੁਸੀਂ ਪਾਰਟਿਸਿਪੇਟ ਕਰਨ ਆਏ ਹੋ, ਤੁਸੀਂ ਆਲਰੇਡੀ ਜਿੱਤੇ ਹੋਏ ਹੋ। ਜਿਹੜੇ ਜਿੱਤਣਗੇ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਪਰ ਜੇ ਕੋਈ ਬੰਦਾ ਨਹੀਂ ਜਿੱਤ ਪਾਉਂਦਾ ਤੇ ਉਹਨੇ ਇੱਥੋਂ ਇਨਸਪੀਰੇਸ਼ਨ ਲੈ ਕੇ ਜਾਣੀ ਹੈ ਕਿ ਮੈਂ ਅਗਲੇ ਸਾਲ ਜਦੋਂ ਆਉਣਾ ਤਾਂ ਮੈਂ ਇੱਥੋਂ ਜਿੱਤ ਕੇ ਜਾਣਾ। ਠੀਕ ਹੈ, ਬਿਲਕੁਲ ਨਿਰਾਸ਼ ਹੋ ਕੇ ਨਹੀਂ ਜਾਣਾ, ਆਪਣੇ ਕੌਨਫੀਡੈਂਸ ਨੂੰ ਉਦਾਂ ਹੀ ਲੈ ਕੇ ਜਾਣਾ ਹੈਗਾ ਕਿ ਜੇਕਰ ਅਸੀਂ ਇਸ ਸਾਲ ਨਹੀਂ ਉਹ ਕਰ ਸਕੇ ਤਾਂ ਅਗਲੇ ਸਾਲ ਅਸੀਂ ਹੋਰ ਮਿਹਨਤ ਕਰਕੇ ਆਵਾਂਗੇ ਤੇ ਅਸੀਂ ਫੇਰ ਬੈਸਟ ਹੋ ਕੇ ਦਿਖਾਵਾਂਗੇ। ਸਾਰਿਆਂ ਨੂੰ all the very best, thank you very much.
ਮੈਂ ਪਲੀਜ਼ ਸਨਮਾਨ ਹੈ ਜੀ, ਜ਼ਰੂਰ ਲੈ ਕੇ ਜਾਵੇਗਾ ਸਾਡੇ ਪਲੀਜ਼। ਮੈਂ ਜੀ ਸਾਡਾ ਸਾਰਿਆਂ ਦਾ ਸਨਮਾਨ ਹੋਊਗਾ ਤੁਹਾਡੇ ਸਨਮਾਨ ਦੇ ਨਾਲ। ਪਲੀਜ਼ ਇਹ ਬੱਚਿਆਂ ਦਾ ਸਨਮਾਨ ਸਵੀਕਾਰ ਕਰੋ ਮੈਮ ਸਾਡੀ। ਟੋਕਨ ਆਫ ਲਵ ਮੈਮ ਲੈ ਕੇ ਜਾਓ ਪਲੀਜ਼।
ਮੈਡਮ ਨੂੰ ਹੁਣ ਟੋਕਨ ਆਫ ਲਵ।
ਹਾਂਜੀ, ਸਭ ਤੋਂ ਪਹਿਲਾਂ
ਹਾਂਜੀ, ਮੈਡਮ ਨਵਨੀਤ ਕੌਰ ਬੱਲ SDM ਸਾਹਿਬ ਦਾ ਇੱਕ ਵਾਰ ਫੇਰ ਸਵਾਗਤ ਹੈ। ਹੁਣ ਮੈਡਮ ਜੀ ਕੁਝ ਅਧਿਆਪਕਾਂ ਨੂੰ ਸਨਮਾਨਿਤ ਕਰਨਗੇ, ਜਿਨ੍ਹਾਂ ਦੇ ਵਿੱਚ ਸਰਦਾਰ ਗੁਲਜ਼ਾਰ ਸਿੰਘ ਜੀ, ਮੁੱਖ ਅਧਿਆਪਕ ਸਾਹਿਬ, DDO ਸਰਕਾਰੀ ਹਾਈ ਸਕੂਲ ਖੱਸਣ। ਤਾੜੀਆਂ ਲਗਾਓ ਸਾਰੇ ਬੱਚੇ। ਬਹੁਤ ਬਹੁਤ ਧੰਨਵਾਦ ਮੈਡਮ ਜੀ ਦਾ ਆਪਣਾ ਕੀਮਤੀ ਸਮਾਂ ਕੱਢਣ ਦੇ ਵਿੱਚ। ਅੱਗੇ ਸਰਦਾਰ ਤਰਸੇਮ ਸਿੰਘ ਜੀ ਸੰਧੂ ਸਾਹਿਬ, ਮੁੱਖ ਅਧਿਆਪਕ ਸਰਕਾਰੀ ਹਾਈ ਸਕੂਲ ਖੱਸਣ। ਬਹੁਤ ਬਹੁਤ ਧੰਨਵਾਦ ਮੈਡਮ ਜੀ। ਹਾਂਜੀ, ਹੁਣ ਸਾਰੇ ਅਧਿਆਪਕ ਸਾਹਿਬਾਨ ਤੇ ਸਪੋਰਟਸ ਡਿਪਾਰਟਮੈਂਟ ਦੇ ਜਿੰਨਾ ਵੀ ਅਮਲਾ ਆਇਆ ਇੱਥੇ, ਉਹ ਮੈਡਮ ਜੀ ਦਾ ਛੋਟੇ ਜਿਹੇ ਮੋਮੈਂਟੋ ਦੇ ਨਾਲ ਸਨਮਾਨ ਕਰਨਗੇ। ਸਾਰਾ ਸਟਾਫ, ਪ੍ਰਬੰਧਕ ਟੀਮ ਤੇ ਸਪੋਰਟਸ ਡਿਪਾਰਟਮੈਂਟ ਦੇ ਸਾਰੇ ਸਟਾਫ, ਸਰਦਾਰ ਗੁਲਜ਼ਾਰ ਸਿੰਘ ਜੀ ਮੁੱਖ ਅਧਿਆਪਕ ਸਾਹਿਬਾਨ, ਸ੍ਰੀ ਸੁਰਿੰਦਰਜੀਤ ਸਿੰਘ ਜੀ ਮੁੱਖ ਅਧਿਆਪਕ,
ਤੂੰ ਮੇਰਾ ਨਾ ਹਾਸਾ ਰੱਖ।
ਧੰਨਵਾਦ ਹੈ ਜੀ ਇਹਨਾਂ ਦਾ ਸਾਰਿਆਂ ਦਾ। ਸਰਦਾਰ ਗੁਰਪ੍ਰੀਤ ਸਿੰਘ ਜੀ,
ਕਿੰਨੇ ਬੋਲਦਾ ਮੈਡਮ ਬੋਲ ਵਿੱਚ ਮੈਡਮ ਦੇ ਪਰ ਲਾਈਵ ਚੱਲਦਾ ਪਿਆ।
ਸਾਡੇ ਦੇ ਡਾਕਟਰ ਸਾਹਿਬ ਡਾਕਟਰ ਸਰਦਾਰ ਨਰਿੰਦਰ ਸਿੰਘ ਜੀ ਕੰਗ ਸਾਹਿਬ, ਜਿਹੜੇ ਸਕੂਲ ਦੀ ਮਾਤਾ ਤੇ ਸਕੂਲ ਦੇ ਪਿਤਾ ਵੀ ਨੇ, ਮੈਡਮ ਨੂੰ ਸਨਮਾਨਿਤ ਕਰਨਗੇ ਜੀ। ਇੱਕ ਛੋਟਾ ਜਿਹਾ ਸਨਮਾਨ ਦੇਣਗੇ ਡਾਕਟਰ ਨਰਿੰਦਰ ਸਿੰਘ ਜੀ ਕੰਗ ਸਾਹਿਬ, ਜਿਨ੍ਹਾਂ ਕਰਕੇ ਸਕੂਲ ਦੀ ਦਿੱਖ ਅੱਜ ਤੱਕ ਤੁਹਾਨੂੰ ਦਿਖ ਰਹੀ ਹੈ। ਡਾਕਟਰ ਸਾਹਿਬ ਦੀ ਬਦੌਲਤ ਹੀ ਸਰਕਾਰੀ ਹਾਈ ਸਕੂਲ ਖੱਸਣ ਦਾ ਨਾਮ ਸੁਨਹਿਰੇ ਅੱਖਰਾਂ ਦੇ ਵਿੱਚ। ਹੁਣ ਮੈਡਮ ਜੀ SDM ਸਾਹਿਬ ਡਾਕਟਰ ਨਰਿੰਦਰ ਸਿੰਘ ਕੰਗ ਸਾਹਿਬ ਨੂੰ ਸਨਮਾਨਿਤ ਕਰਨਗੇ ਜੀ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬਾਨ ਦਾ, ਜਿਹੜੇ ਸਾਡੇ ਦਰਮਿਆਨ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ ਜੀ। ਤਾੜੀਆਂ ਲਗਾ ਦਿਓ ਸਾਰੇ ਬੱਚੇ ਇੱਕ ਵਾਰ।
ਇਸ ਉਦਘਾਟਨੀ ਸਮਾਗਮ ਦੇ ਵਿੱਚ ਮੈਡਮ ਜੀ ਨੇ ਬੜਾ ਹੀ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ ਨੇ, ਤਾਂ ਇੱਕ ਵਾਰ ਫੇਰ ਧੰਨਵਾਦ ਮੈਡਮ ਜੀ, ਬਹੁਤ ਬਹੁਤ ਮੋਸਟ welcome. ਹੁਣ ਜਿਸ ਤਰ੍ਹਾਂ ਵੀ ਤੁਹਾਨੂੰ ਸਾਡੇ ਸਰਦਾਰ ਸਰਜੀਤ ਸਿੰਘ ਜੀ ਲੈਕਚਰਰ ਸਾਹਿਬ ਜੋ ਵੀ ਦਿਸ਼ਾ ਨਿਰਦੇਸ਼ ਦੇਣਗੇ, ਉਸੇ ਤਰ੍ਹਾਂ ਖੇਡਾਂ ਸ਼ੁਰੂ ਕਰਾਈਆਂ ਜਾਣ।
ਡਾਕਟਰ ਕੰਗ ਜੀ ਦਾ ਅੱਜ ਪਹੁੰਚਣ ਤੇ ਬਹੁਤ ਬਹੁਤ ਸਵਾਗਤ।
ਹੁਣ ਡਾਕਟਰ ਸਾਹਿਬ ਸਰਦਾਰ ਨਰਿੰਦਰ ਸਿੰਘ ਜੀ ਕੰਗ ਸਾਹਿਬ, ਉਹ ਤੁਹਾਨੂੰ 2 ਮਿੰਟ ਲਈ ਆਸ਼ੀਰਵਾਦ ਦੇਣਗੇ ਜੀ, ਫਿਰ ਅਸੀਂ ਖੇਡਾਂ ਸ਼ੁਰੂ ਕਰਾਂਗੇ। ਡਾਕਟਰ ਸਾਹਿਬ ਜੀ।
ਉੱਥੇ ਲੈ ਜਾਓ ਮਾਈਕ, ਮਾਈਕ ਉੱਥੇ ਲੈ ਜਾਓ ਸਰ, ਉਹ ਮੈਂ ਪਿੱਛੇ ਆ ਜਾਂਦਾ।
Government High School and Elementary School Khassan ਦੇ ਆਂਗਣ ਦੇ ਵਿੱਚ ਖੇਡਾਂ ਪੰਜਾਬ ਦੀਆਂ ਦਾ ਜਿਹੜਾ ਸਮਾਗਮ ਸ਼ੁਰੂ ਕੀਤਾ ਜਾ ਰਿਹਾ, ਉਹਦੇ ਲਈ ਮੈਂ ਸਾਰੇ ਹੀ ਸਟਾਫ ਨੂੰ, ਪੰਜਾਬ ਗੌਰਮੈਂਟ ਨੂੰ ਤੇ ਜਿੰਨਾ ਸਾਡਾ ਸਟਾਫ ਆ ਇਸ ਦਾ ਪ੍ਰਬੰਧ ਕਰਨ ਵਾਲਾ, ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦੇਣਾ ਔਰ ਬੱਚਿਆਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਖੇਡਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਢਾਲੋ, ਤਾਂ ਕਿ ਖੇਡਾਂ ਜਿਹੜੀਆਂ ਵਾ ਹਮੇਸ਼ਾ ਹੀ ਇੱਕ ਤੇ ਡਿਸਿਪਲਿਨ ਸਿਖਾਉਂਦੀਆਂ ਵਾ, ਇੱਕ ਸਾਨੂੰ ਪੰਕਚੁਅਲ ਕਰਨ ਵਾਸਤੇ, ਜ਼ਿੰਦਗੀ ਦੇ ਵਿੱਚ ਅੱਗੇ ਆਉਣ ਵਾਸਤੇ ਬਹੁਤ ਕੁਝ ਪੇਸ਼ ਕਰਦੀਆਂ ਵਾ।
2 ਮਿੰਟ ਬਾਅਦ ਚੋਂ ਫੋਨ।
ਇਸ ਲਈ ਮੈਂ ਇਹ ਜੋ ਖੇਡਾਂ ਪੰਜਾਬ ਦੀਆਂ ਜਿਹੜੀਆਂ ਇੱਥੇ ਗੌਰਮੈਂਟ ਹਾਈ ਸਕੂਲ ਤੇ ਐਲੀਮੈਂਟਰੀ ਸਕੂਲ ਖੱਸਣ ਦੇ ਕਰਵਾਈਆਂ ਜਾ ਰਹੀਆਂ, ਉਹਦੇ ਲਈ ਮੈਂ ਦੁਬਾਰਾ ਸਾਰੇ ਸਟਾਫ ਨੂੰ, ਬੱਚਿਆਂ ਨੂੰ ਮੁਬਾਰਕਬਾਦ ਦੇਣਾ ਔਰ ਬੱਚਿਆਂ ਨੂੰ ਆਸ਼ੀਰਵਾਦ ਵੀ ਦਿੰਦਾ ਕਿ ਜ਼ਿੰਦਗੀ 'ਚ ਤੁਸੀਂ ਅੱਗੇ ਹੋਰ ਵਧੋ ਤੇ ਕਾਮਯਾਬ ਹੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਡਾਕਟਰ ਸਾਹਿਬ ਜੀ। ਡਾਕਟਰ ਸਾਹਿਬ ਡਾਕਟਰ ਨਰਿੰਦਰ ਸਿੰਘ ਜੀ ਕੰਗ ਵਿਸ਼ੇਸ਼ ਤੌਰ ਤੇ ਤੁਹਾਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ। ਸਾਰੇ ਬੱਚਿਆਂ ਨੂੰ ਮੈਂ ਜਾਣਕਾਰੀ ਦੇ ਰਿਹਾ ਕਿ ਜਿਨ੍ਹਾਂ ਨੇ ਤੁਹਾਨੂੰ ਆਸ਼ੀਰਵਾਦ ਦਿੱਤਾ, ਜੇ ਕਹਿ ਲਈਏ ਸਕੂਲ ਨੂੰ ਸੁੰਦਰ ਬਣਾਉਣ ਲਈ ਜਾਂ ਸਕੂਲ ਦੀ ਇਮਾਰਤ ਸਾਰੀ ਡਾਕਟਰ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਹੀ ਬਣੀ ਗਈ ਹੈ। ਇਸ ਲਈ ਇੱਕ ਵਾਰ ਫੇਰ ਧੰਨਵਾਦ ਹੈ ਡਾਕਟਰ ਸਾਹਿਬ ਦਾ। ਹੁਣ ਸਾਰੇ ਬੱਚੇ ਛਾਵੇਂ ਬੈਠ ਜਾਓ, ਪਾਣੀ ਪੀ ਲਓ ਇੱਕ ਵਾਰੀ, ਤੇ ਫਿਰ ਅਸੀਂ ਜਿਸ ਤਰ੍ਹਾਂ ਅਨਾਉਂਸਮੈਂਟ ਹੋਏਗੀ ਉਸੇ ਤਰ੍ਹਾਂ ਖੇਡਾਂ ਜਿਹੜੀਆਂ ਸ਼ੁਰੂ ਹੋ ਜਾਣਗੀਆਂ। 2 ਮਿੰਟ ਤੱਕ ਪਾਣੀ ਪੀ ਲਓ ਸਾਰੇ ਬੱਚੇ। ਬਹੁਤ ਬਹੁਤ ਧੰਨਵਾਦ।
ਜਿੰਨੇ ਵੀ ਬੱਚੇ ਪਾਰਟੀਸਪੇਟ ਕਰਨ ਲਈ ਪਹੁੰਚੇ ਨੇ, ਸਾਰੇ ਬੱਚੇ ਉਹ ਟੈਂਪੂ ਤੋਂ ਕੋਲ ਪਹੁੰਚ ਜਾਓ ਔਰ ਰਿਫਰੈਸ਼ਮੈਂਟ ਸਾਰੇ ਬੱਚੇ ਲੈ ਲਓ।